ਦੋਸਤੋ, ਤਰਨ ਤਾਰਨ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਜਿਹੜੀ ਉਹਨਾਂ ਨੇ ਹਾਸਲ ਕੀਤੀ ਹੈ ਜੀ। ਸੋ ਇਸ ਨੂੰ ਲੈ ਕੇ ਜਿਹੜਾ ਅੱਜ ਗੁਰਦਾਸਪੁਰ ਸ਼੍ਰੀ ਰਮਨ ਬਹਿਲ ਜੀ ਦੇ ਜਿਹੜੇ ਜੀ ਨਿਵਾਸ ਦੇ ਵਿੱਚ ਜਿਹੜਾ ਵਾ ਅੱਜ ਭੰਗੜੇ ਪਾਏ ਗਏ ਨੇ ਔਰ ਖੁਸ਼ੀ ਮਨਾਈ ਗਈ ਹੈ। ਸੋ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਗਗਨ ਮਹਾਜਨ ਜੀ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਗਗਨ ਜੀ, ਅੱਜ ਖੁਸ਼ੀਆਂ ਮਨਾਈਆਂ ਗਈਆਂ, ਮੈਂ ਦੇਖ ਰਿਹਾ ਪਟਾਕੇ ਚਲਾਏ ਗਏ ਆ ਔਰ ਉਤਸ਼ਾਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਵਾ ਜੀ। ਸੋ ਇਹ ਕਿਤੇ ਨਾ ਕਿਤੇ ਦੋ ਹਜ਼ਾਰ ਜਿਹੜਾ ਸਤਾਈ ਦੇ ਇਲੈਕਸ਼ਨ ਆ, ਉਹ 'ਤੇ ਵੀ ਅਸਰ ਪਏਗਾ ਭਾਜੀ ਇਹਦਾ?
ਸਰ, ਪਹਿਲੇ ਨੰਬਰ ਤੇ ਤੁਹਾਨੂੰ ਸਾਰਿਆਂ ਨੂੰ, ਸਾਡੀ ਜਨਤਾ ਜਿਹਨੇ ਸਾਨੂੰ ਦੁਬਾਰਾ ਚੁਣਿਆ ਤੇ ਜਿਹਦਾ ਅਸੀਂ ਲੁਤਫ ਲੈ ਰਹੇ ਹਾਂ, ਸਾਰਿਆਂ ਨੂੰ ਵਧਾਈਆਂ।
ਜੀ ਬਿਲਕੁਲ।
ਠੀਕ ਹੈ ਜੀ। ਅਗਲੀ ਗੱਲ ਕਰੀਏ ਕਿ ਜਦੋਂ ਅਸੀਂ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਆ, ਠੀਕ ਹੈ ਜੀ, ਤੇ ਸਾਡੀਆਂ ਨੀਤੀਆਂ ਜਦੋਂ ਆਪਣੇ ਲੈਵਲ ਤੇ ਸਪਸ਼ਟ ਹੁੰਦੀਆਂ ਕਿ ਜਿਹੜਾ ਸਾਡਾ ਨਿਮਨ ਵਰਗ ਹੈ ਉਹਨੂੰ ਕੋਈ ਉਠਾਉਣ ਵਾਸਤੇ ਜਿਹੜੇ ਯਤਨ ਪ੍ਰਯਤਨ ਕਰ ਰਿਹਾ ਹੈ, ਕਿਆ ਲੋਕਾਂ ਨੂੰ ਪਸੰਦ ਆ ਰਹੇ ਨੇ?
ਹੂੰ।
ਠੀਕ ਹੈ ਜੀ। ਕਿਆ ਇਕੱਲੇ ਮੈਨੂੰ ਤੇ ਨਹੀਂ ਪਸੰਦ ਆਉਂਦੇ ਪਏ ਕਿ ਬਈ ਜਿਹੜੀ ਸਸਤੀ ਬਿਜਲੀ ਜਾਂ ਫ੍ਰੀ ਬਿਜਲੀ ਜਾਂ ਚੰਗੀ ਸਿੱਖਿਆ ਦੀ ਗੱਲ ਕਰਦੇ ਪਏ ਆ, ਜਾਂ ਅਸੀਂ ਚੰਗੀ ਸਿਹਤ ਦੀ ਗੱਲ ਕਰਦੇ ਪਏ ਆ, ਜਾਂ ਨਸ਼ੇ ਵਿਰੁੱਧ ਅਭਿਆਨ ਦੀ ਗੱਲ ਕਰੇ ਕਰਦੇ ਆ, ਜਾਂ ਨੌਕਰੀਆਂ ਦੇਣ ਦੀ ਗੱਲ ਕਰਦੇ ਪਏ ਆ, ਜਦੋਂ ਇਹ ਗਰਾਊਂਡ ਸਤਰ ਦੇ ਉੱਤੇ ਕਿਆ ਆਪ ਆਇਆ, ਕਿਆ ਲੋਕਾਂ ਨੇ ਇਹਨੂੰ ਮਹਿਸੂਸ ਕੀਤਾ, ਕਿਆ ਲੋਕਾਂ ਨੇ ਇਹਨੂੰ ਪਰਖਿਆ, ਕਿਆ ਸਰਕਾਰ ਜਿਹੜੀ ਹੈ ਉਹ ਜਿਹੜੇ ਮਾੜੇ ਬੰਦੇ ਸੀ ਪਚਾਸੀ ਪਰਸੈਂਟ ਉਹਨਾਂ ਦੇ ਹਿਰਦਿਆਂ ਤੇ ਰਾਜ ਕਰ ਪਾਈ?
ਬਿਲਕੁਲ
ਤੇ ਸਰ, ਜਦੋਂ ਅਸੀਂ ਇਹਨੂੰ ਵੇਖਣਾ ਹੁੰਦਾ, ਜਦੋਂ ਅਸੀਂ ਇਹਨੂੰ ਜਨਤਾ ਦੇ ਹੱਥਾਂ ਨਾਲ ਦੇਖਣਾ ਹੁੰਦਾ ਵੀ ਕਿੱਥੇ ਗਈ, ਇਲੈਕਟਿਡ ਕੀ ਚੁਣਿਆ ਉਹਨੇ, ਤੇ ਜਦੋਂ ਅਸੀਂ ਉਸ ਚੀਜ਼ ਦੀ ਮਜ਼ਬੂਤੀ ਨੂੰ ਦੁਬਾਰਾ ਵੇਖਦੇ ਹਾਂ, ਸੁਣੋ ਮੇਰੀ ਗੱਲ ਇੱਕ, ਤੇ ਫਿਰ ਤੁਹਾਨੂੰ ਆਪਣੀ ਚੁਣੀ ਹੋਈ ਪਾਰਟੀ ਦੇ ਉੱਤੇ ਇੱਕ ਮਾਣ ਸਤਿਕਾਰ ਆਉਂਦਾ ਕਿ ਅਸੀਂ ਉਸ ਧਿਰ ਨਾਲ ਜੁੜੇ ਜਿਹਦਾ ਇੱਕ ਆਮ ਵਰਗ ਨਾਲ ਜਿਹੜਾ ਹੈ ਉਹ ਨਾਤਾ ਰੱਖਦੀ ਹੈ। ਸਰ, ਜਿੱਤ VOTING sir ਹੁੰਦੀ ਰਹਿੰਦੀ ਹੈ, ਇਲੈਕਸ਼ਨ ਜਿਤਾਉਂਦੇ ਰਹਿੰਦੇ ਆ, ਹਾਰਦੇ ਰਹਿੰਦੇ ਆ, ਕੋਈ ਵੱਡੀ ਗੱਲ ਨਹੀਂ ਹੈ। ਪਰ ਮੇਰਾ ਮੰਨਣਾ, ਜਿਹੜੀ ਮੇਰੀ ਖੁਸ਼ੀ ਹੈ, ਉਹਦਾ ਅਹਿਸਾਸ ਇਹੋ ਹੀ ਹੈ ਜੀ ਕਿ ਜਦੋਂ ਮਾੜਾ ਵਰਗ, ਮਾੜਾ ਵਰਗ ਪਤਾ ਕਿਹੜਾ ਹੁੰਦਾ, ਜਦੋਂ ਸਮਾਜ ਨੂੰ ਉੱਚਾ ਚੁੱਕਣਾ ਜਿਹੜਾ ਹੈ ਸਰਕਾਰ ਦਾ ਫਰਜ਼ ਹੁੰਦਾ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਵੱਲ ਧਿਆਨ ਦੇਣਾ ਨਹੀਂ ਦਿੰਦੀਆਂ ਪਈਆਂ, ਅੱਜ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਜਿਹੜੀ ਸੋਚ ਸਾਡੀ ਸੀ, ਜਿਹੜੀ ਇਹ ਸੋਚ ਸਰਕਾਰ ਲੈ ਕੇ ਆਈ ਸੀਗੀ, ਅੱਜ ਇਹਨੂੰ ਦੁਬਾਰਾ ਇਲੈਕਟਡ ਕੀਤਾ ਜੀ, ਇਹ ਲੋਕਾਂ ਨੇ ਚੁਣਿਆ ਜੀ, ਬਹੁਤ ਜਿਹੜੀ ਮਨ ਨੂੰ ਖੁਸ਼ੀ ਹੈ। ਤੇ ਇਸੇ ਸੰਦਰਭ 'ਚ ਦੇਖੋ, ਅਸੀਂ ਅੱਜ ਕੋਈ ਵੀ ਲੁਤਫ ਉਠਾਉਂਦੇ ਹਾਂ, ਕੋਈ ਵੀ ਚੀਜ਼ ਕਰਦੇ ਪਏ ਹਾਂ, ਜਦੋਂ ਸਾਡਾ ਸਮਾਜ ਉੱਚਾ ਹੋਣਾ ਸ਼ੁਰੂ ਹੋ ਜਾਂਦਾ ਨੇ ਜੀ, ਤੇ ਸਮਝ ਲਓ ਅਸੀਂ ਉੱਚੇ ਹੋਣਾ ਸ਼ੁਰੂ ਹੋ ਗਏ।
ਗਗਨ ਜੀ, ਇੱਕ ਚੀਜ਼ ਬੜੀ ਵਾਇਰਲ ਹੋ ਰਹੀ ਸੀ, ਸੋਸ਼ਲ ਮੀਡੀਆ ਤੇ ਵੀ ਹੋ ਰਹੀ ਸੀ ਵੀ ਇਹ ਜਿਹੜੇ ਇਲੈਕਸ਼ਨ ਆ ਤਰਨ ਤਾਰਨ ਦੇ, ਇਹ ਜਿਹੜੀ ਵੀ ਪਾਰਟੀ ਜਿੱਤੇਗੀ ਉਹਦਾ ਜਿਹੜਾ ਵਾ ਅਸਰ ਜਿਹੜਾ ਦੋ ਹਜ਼ਾਰ ਸਤਾਈ 'ਚ ਦੇਖਣ ਨੂੰ ਮਿਲੇਗਾ ਜੀ। ਸੋ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਹੜਾ ਵਾ ਉਹਨੂੰ ਬੈਨੀਫਿਟ ਮਿਲੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਜੀ।
ਸਰ, ਗੱਲ ਆਊਂਗਾ ਕਿ ਇਸ ਵਾਰੀ ਤੇ ਫਸਵਾਂ ਮੁਕਾਬਲਾ ਸੀਗਾ। ਪਹਿਲੇ ਦੋ ਤਿੰਨ ਜੇਕਰ ਤੁਸੀਂ ਰਾਊਂਡ ਵੇਖੋ, ਠੀਕ ਹੈ ਜੀ, ਤੇ ਉੱਥੇ ਸਰਕਾਰ ਦੀ ਸਪਸ਼ਟਤਾ ਵੀ ਦਿਖ ਰਹੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਪਿੱਛੇ ਆ ਰਹੀ ਸੀ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ
ਬਟ ਜਦੋਂ ਤੁਸੀਂ ਜਿੱਤ ਦਾ ਮੁਕਾਮ ਪੈਦਾ ਕਰਦੇ ਹੋ, ਜਦੋਂ ਤੁਸੀਂ ਇੱਕ ਅੱਛਾ ਬੜੀ ਵੱਡੀ ਜਿੱਤ ਹੋਈ ਜੇ, ਜਿੰਨੀਆਂ ਪਾਰਟੀਆਂ ਸੀਗੀਆਂ ਇਸ ਵਾਰੀ ਉਸ ਹਿਸਾਬ ਨਾਲ ਤੇ ਉਨੀ ਵੋਟ ਹੀ ਨਹੀਂ ਸੀ ਜਿਸ ਹਿਸਾਬ ਨਾਲ ਇੰਨੀ ਜਿੱਤ ਹੋਈ ਹੈ।
ਬਿਲਕੁਲ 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 ਬੜਾ ਵੱਡਾ ਫਤਵਾ ਜੀ।
ਦੇਖੋ, ਮੈਂ ਤੇ ਫੇਰ ਗੱਲ ਕਰਾਂਗਾ, ਜਿਸ ਨੂੰ ਲੋਕੀ ਪਸੰਦ ਕਰਨ, ਦੇਖੋ, ਇਹ ਕੋਈ ਅਹਿਮ ਨਹੀਂ ਹੈ, ਮੈਂ ਫਿਰ ਕਹਿੰਦਾ, ਅਹਿਮ ਇੱਕ ਵਹਿਮ ਹੈ। ਲੀਡਰਸ਼ਿਪ ਉਹੀ ਚੱਲੇਗੀ ਜਿਹਨੂੰ ਲੋਕੀ ਚਾਬੀ ਦੇਣਗੇ।
ਬਿਲਕੁਲ ਬਿਲਕੁਲ।
ਪ- ਅ, ਪਦਵੀ ਤੇ ਉਹਨੂੰ ਬਿਠਾਣਗੇ ਜਿਹਦਾ ਉਹਦਾ ਦਿਲ ਕਰਦਾ। ਤੇ ਅਸੀਂ ਇਹ ਖੁਸ਼ ਹਾਂ ਕਿ ਉਹਨੇ ਸਾਡੀਆਂ ਸਰਕਾਰ ਦੀਆਂ ਸੇਵਾਵਾਂ ਨੂੰ ਆਪਣੇ ਮਨ ਦੇ ਤਨ ਦੇ ਉੱਤੇ ਵਧੀਆ ਦੇਖਿਆ ਤੇ ਫਿਰ ਦੁਬਾਰਾ ਜਿਹੜਾ ਹੈ ਇਸ ਸਾਨੂੰ ਦੋ ਹਜ਼ਾਰ ਸਤਾਈ ਵਾਸਤੇ ਜਿਹੜਾ ਉਹ ਤਿਆਰ ਕਰਤਾ ਜੀ।
ਯਾਰ, ਯਾਨੀ ਕਿ ਰਿਪੀਟ ਵੱਜੇਗੀ।
ਮੈਂ ਫਿਰ ਕਹਿੰਦਾ ਜੀ, ਰਿਪੀਟ ਮਰਵਾਨੀ ਹੈ ਲੋਕਾਂ ਨੇ।
ਬਿਲਕੁਲ, ਪਬਲਿਕ ਨੇ ਜੀ।
ਰਿਪੀਟ ਮਰਵਾਨੀ ਹੈ ਨਿਮਨ ਵਰਗ ਦੇ। ਦੇਖੋ, ਸਾਡੇ ਇੱਥੇ ਨਾ ਆਮ ਬੰਦੇ, ਬੜੇ ਵੱਡੇ ਘਰਾਂ ਦੇ ਬੰਦੇ ਨੇ ਨਾ, ਉਹਨਾਂ ਨੂੰ ਉਹਨਾਂ ਦੀ ਅਮੀਰੀ ਕੋਈ ਫਰਕ ਨਹੀਂ ਪੈਂਦੀ ਜੀ। ਮੇਰੀ ਗੱਲ ਸੁਣੋ, ਮੈਂ ਫਿਰ ਗੱਲ ਕਰਾਂਗਾ, ਹਮੇਸ਼ਾ ਉਹ ਸਾਡਾ ਸਮਾਜ ਤੇ ਉਹ ਹੈ ਜਾਂ ਸਾਡੇ ਨਾਲ ਜੁੜਦਾ।
ਬਿਲਕੁਲ ਜੀ, ਬਿਲਕੁਲ।
ਕਦੀ ਕੋਈ ਚੈਨੀ ਚੋਰ ਤੁਸੀਂ ਗੱਲ ਕਰਦੇ ਸੀ, ਕਦੀ ਕਿਸੇ ਉਹਦੀ ਗੱਲ ਕਰਦੇ ਸੀ, ਕਦੀ ਕਿਆ ਉਸ ਗਰੀਬ ਬੱਚੇ ਦੀ ਹਾਲਾਤ ਵੇਖੇ ਹੋਣਗੇ ਜਿਹਦਾ ਪਿਓ ਅੰਦਰ ਪਿਆ ਹੋਏ ਤੇ ਜਿਹਨੂੰ ਦਵਾਈ ਦੀ ਲੋੜ ਹੋਏ, ਤੇ ਉਹਦੇ ਵਾਸਤੇ ਤੇ ਫਿਰ ਸਾਰਾ ਕੁਝ ਕ੍ਰਿਮੀਨਲ ਹੀ ਹੈ।
ਪੱਕੀ ਗੱਲ ਹੈ ਜੀ।
ਤੇ ਜਦੋਂ ਮੁੱਢਲੀਆਂ ਜ਼ਰੂਰਤਾਂ ਉੱਤੇ ਸਰਕਾਰ ਆ ਜੇ, ਸੁਣੋ, ਤੇ ਫਿਰ ਉਹ ਜਿਹੜੀਆਂ ਜ਼ਰੂਰਤਾਂ ਜੋ ਮੁੱਢਲੀਆਂ ਹੋ ਜਾਂਦੀਆਂ, ਫਿਰ ਇੱਕ ਸਮਾਜ ਬਣਦਾ ਹੈ। ਅਸੀਂ ਉਹ ਸਮਾਜ ਦੀ ਸੰਰਚਨਾ 'ਚ ਜੇ ਕਾਮਯਾਬ ਰਹੇ ਹਾਂ ਤੇ ਅੱਜ ਦੀ ਜਿੱਤ ਵੀ ਸਾਡੇ ਵਾਸਤੇ ਵਧੀਆ। ਤੇ ਸਰਕਾਰ ਦੇ ਕਦਮ ਹਮੇਸ਼ਾ ਹੀ ਜਿਹੜੇ ਆ ਨਿਮਨ ਵਰਗ ਦੇ ਬੰਦੇ ਨਾਲ ਚੱਲਣ ਕਿ ਦੋ ਹਜ਼ਾਰ ਸਤਾਈ ਵਿੱਚ ਆਪਣਾ ਰਸਤਾ ਹੋਰ ਸੁਥਰਾ ਕਰਕੇ ਜਾਣਗੇ ਅੱਗੇ।
ਬਿਲਕੁਲ ਬਿਲਕੁਲ, ਉਹ ਉਮੀਦਾਂ ਪੂਰੀਆਂ। ਦੇਖੋ, ਗਗਨ ਜੀ ਨੇ ਬੜੀ ਵਧੀਆ ਗੱਲ ਕੀਤੀ ਹੈ ਜੀ। ਸੋ ਇਹ ਜਿਹੜੀ ਹੈ ਨਾ ਜੀ, ਦੇਖੋ, ਅਸੀਂ ਲਗਾਤਾਰ ਦੇਖ ਰਹੇ ਵੀ ਸੋਸ਼ਲ ਮੀਡੀਆ ਤੇ ਇਹ ਬੜੀ ਵਾਇਰਲ ਹੋਈ ਸੀ ਚੀਜ਼ ਵੀ ਇਹ ਇਲੈਕਸ਼ਨ ਜਿਹੜਾ ਜਿੱਤੇਗਾ ਜੀ, ਉਹ ਦੋ ਹਜ਼ਾਰ ਸਤਾਈ ਵਿੱਚ ਉਹ ਜਿਹੜਾ ਆਪਣੀ ਸਰਕਾਰ ਬਣਾਏਗਾ। ਸੋ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਔਰ ਬੜਾ ਵੱਡਾ ਫਤਵਾ ਮਿਲਿਆ ਵਾ ਜੀ। ਸੋ ਉਮੀਦ ਕਰਦੇ ਹਾਂ ਬਾਕੀ ਜਿਹੜਾ ਦੋ ਹਜ਼ਾਰ ਸਤਾਈ ਚ ਵੇਖਿਆ ਜਾਏਗਾ ਜੀ ਵੀ ਕਿਹੜੀ ਪਾਰਟੀ ਨੂੰ ਜਿੱਤ ਮਿਲੇਗੀ। ਸੋ ਅੱਜ ਦੀ ਜਿਹੜੀ ਜਿੱਤ ਹੈ ਜੀ, ਇਹਦਾ ਸੈਲੀਬ੍ਰੇਟ ਅੱਜ ਪੂਰਾ ਕੀਤਾ ਗਿਆ ਵਾ ਜੀ।
ਸਰ, ਇਹ ਹਜੇ ਵੀ ਤੁਹਾਨੂੰ ਵਹਿਮ ਹੈ ਵੀ ਅੱਗੇ ਕੀ ਦੋ ਹਜ਼ਾਰ ਸਤਾਈ ਸੁਣੋ।
ਨਹੀਂ, ਨਹੀਂ, ਦੇਖੋ, ਗਗਨ ਜੀ, ਸਭ- ਹਾਂ, ਹਾਂਜੀ ਹਾਂਜੀ।
ਸੁਣੋ ਸੁਣੋ ਸੁਣੋ। ਸਰ, ਚੀਜ਼ਾਂ ਇਹ ਹੁੰਦੀਆਂ ਕਿ ਸਤਾਈ ਵੀ ਤੁਹਾਡੇ ਲਾਗੇ ਹੀ ਹੋਣਾ।
ਬਿਲਕੁਲ ਬਿਲਕੁਲ।
ਮੇਰੀ ਗੱਲ ਸੁਣੋ ਇੱਕ, ਮੈਂ ਫਿਰ ਗੱਲ ਕਰ ਰਿਹਾ, ਜੇਕਰ ਨਿਮਨ ਵਰਗ ਦੀਆਂ ਜ਼ਰੂਰਤਾਂ ਨਿਮਨ ਵਰਗ ਨੂੰ ਆਪਣੇ ਹਿਰਦੇ ਨਾਲ ਲਾ ਕੇ ਰੱਖਣਗੇ ਤੇ ਜਨਾਬ ਤੁਸੀਂ ਉੱਪਰ ਹੀ ਉੱਪਰ ਹੋ।
ਬੜੀ ਵੱਡੀ ਗੱਲ ਹੈ ਜੀ।
ਠੀਕ ਹੈ ਜੀ।
ਬਿਲਕੁਲ, ਬਿਲਕੁਲ।
ਦੇਖੋ, ਅਹਿਮ ਨਾ ਆਏ।
ਹੂੰ ਸਭ ਤੋਂ ਵੱਡੀ ਗੱਲ ਜਿਹੜੀ ਹੈ।
ਸਾਡੀ ਤੇ ਇੱਕੋ ਹੀ ਸੋਚ ਹੈ, ਨੀਵੇਂ ਹੋ ਕੇ ਨੀਵੇਂ ਰਹਿਣਾ, ਨੀਵੇਂ ਹੋ ਕੇ ਉਹਨਾਂ ਦਾ ਕੰਮ ਕਰਨਾ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ। ਇੱਕ ਗੱਲ ਦੱਸੋ, ਮੈਂ ਫਿਰ ਕਹਿੰਦਾ ਹੁੰਦਾ ਜੀ ਕਿ ਜਿਹੜਾ ਬੰਦਾ ਅਮੀਰ ਹੈ ਨਾ ਜੀ, ਉਹਨੂੰ ਸਰਦੀ ਸਰਦੀ ਬੜੀ ਲੱਗਦੀ ਹੈ, ਗਰਮੀ 'ਚ ਗਰਮੀ ਬੜੀ ਲੱਗਦੀ ਹੈ। ਉਹ ਜਿਹੜਾ ਵਿਚਾਰੇ ਨੂੰ ਸੌ ਸੌ ਰੁਪਏ ਬਿਜਲੀ ਦਾ ਬਿੱਲ ਮਾਫ ਕੀਤਾ, ਜਿਨ੍ਹਾਂ ਨੂੰ ਕਈਆਂ ਨੂੰ ਚੜਦਾ ਕਿ ਕਿਉਂ ਜੀ ਮਾਫ।
ਚੜ੍ਹਦਾ, ਬਿਲਕੁਲ।
ਸਰ, ਸੌ ਰੁਪਏ ਦਾ ਬਿਜਲੀ ਦਾ ਬਿੱਲ ਉਹੀ ਹੀ ਉਹਦੇ ਵਾਸਤੇ ਹੀ ਜੇ ਜਿਹਨੇ ਪੱਖਾ ਬਿਜਲੀ ਲਾਣੀ ਤੇ ਜਿਹਨੇ ਕਹਿਣਾ ਕਿਤੇ ਸ਼ੂਗਰ ਹੋ ਜੇ।
ਬਿਲਕੁਲ ਜੀ।
ਠੀਕ ਹੈ ਜੀ, ਇਹ ਜ਼ਰੂਰਤਾਂ ਜਦੋਂ ਤੱਕ ਸਰਕਾਰ ਸਮਝਦੀ ਰਹੇਗੀ, ਉਦੋਂ ਤੱਕ ਬੁਲੰਦੀਆਂ 'ਚ ਰਹੇਗੀ।
ਬਿਲਕੁਲ ਜੀ।
ਜੈ ਸਾਈ ਰਾਮ ਜੀ।
ਜੈ ਸਾਈ ਰਾਮ ਜੀ ਸਾਰਿਆਂ ਨੂੰ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।